ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ ਵਿੱਚ ਐਚ ਐਫ ਬਹਿਣਾ ਦਾ ਨਗੀਨੇ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਚੰਗੇ ਕੱਦ ਕਾਠ ਵਾਲੇ, ਜਿੰਦ ਜਾਨ ਤੇ ਪਲੱਸ ਬਰੀਡ ਵਾਲੇ ਗੁਣ ਪੂਰੇ ਫੁੱਲ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਠੀਕ ਹੈ, ਪਹਿਲੇ ਨੰਬਰ ਆਪਾਂ ਜਿਹੜੀ ਐਚ ਐਫ ਬੈਠ ਦੇਖੀ ਨੇ ਬਾਈ ਜੀ, ਸੂਆ ਕਿਹੜਾ ਸੂਰੀ ਹੈ?
ਪਲੂਣਾ ਨੇ ਜੀ ਦੋਨੇ ਹੀ।
ਦੋਨੇ ਹੀ ਪਲੂਣਾ। ਦੰਦੋਂ ਕਿਵੇਂ ਆਈ?
ਇਹ ਅਮ, ਸਿੱਗੀ ਆ ਜੀ, ਆ ਚੌਗੀ ਆ ਜੀ।
ਠੀਕ ਹੈ,
ਫੁੱਲ ਹਾਈਟ ਆ, ਕੋਈ ਛੋਟੀ ਨਹੀਂ, ਮੂੰਹ ਮੱਥੇ ਬਹੁਤ ਚੰਗੇ ਆ ਜੀ।
ਠੀਕ ਹੈ, ਪੂਰੀਆਂ ਜਿੰਦ ਜਾਨ ਤੇ ਬਰੀਡ ਕੁਆਲਿਟੀ ਵਾਲੀਆਂ।
ਬਰੀਡ ਕੁਆਲਿਟੀ ਵਾਲੀ ਜੀ।
ਇਹ ਆਪ ਕਿਹੜੇ ਸੀਮਨ ਦੇ ਕਿਹੜੇ ਲੱਗੇ ਹੋਏ, ਕਨਫਰਮ ਹੈਗਾ ਬਾਇਓਡਾਟਾ?
ਨਹੀਂ, ਆਪਾਂ ਨੂੰ ਨਹੀਂ ਹੈਗਾ, ਕੋਈ ਨਾ ਲੈ ਕੇ ਦੇ ਦਾਂਗੇ, ਵਧੀਆ ਫਾਰਮ ਚੋਂ ਲਈਆਂ ਨੇ।
ਠੀਕ ਹੈ, ਇਹਦੇ ਦਿਨ ਕਿੰਨੇ ਕੁ ਬਾਕੀ ਪਿਆ ਸੂਣ ਦੇ?
ਦਿਨ ਇਹਦੇ ਪੰਜ ਦਿਨ ਪਏ ਆ ਜੀ, ਹਫਤਾ ਕੋਲਾ ਰਹਿੰਦਾ ਜੀ।
ਠੀਕ ਹੈ, ਠੀਕ ਹੈ। ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਵੈੜ ਦੇਖਦੇ ਪਾ, ਦੋਨੇ ਇੱਕੋ ਥਾਂ ਤੋਂ ਆਈਆਂ?
ਦੋਨੇ ਇੱਕ ਥਾਂ ਤੋਂ ਹੀ ਆਈਆਂ ਜੀ।
ਠੀਕ ਹੈ, ਕੀ ਹਾਈਐਸਟ ਰਿਕਾਰਡ ਸੀ ਫਾਰਮ ਵਾਲਿਆਂ ਦਾ ਦੁੱਧ ਦਾ ਉੱਥੇ?
ਪੰਜਾਹ ਪੰਜਾਹ ਕਿਲੋ ਤੱਕ ਵੀ ਹੈਗਾ ਸੀ। ਇਹ ਵੀ ਬੱਸੀ ਤੀਹ ਕਿਲੋ ਦੁੱਧ ਦੇ ਦੂਗੀ।
ਠੀਕ ਹੈ, ਪਹਿਲਾ ਸੂਆ ਵੀ ਤੀਹ ਕਿਲੋ ਤੱਕ ਵੈੜ ਦੁੱਧ ਪਾ ਦੂਗੀ।
ਹਾਂ, ਪਾਊਗੀ ਜੀ,
ਠੀਕ ਹੈ, ਦਿਨ ਹਫਤਾ ਕੱਢਦੀ ਹੈ ਹਨਾ।
ਹਫਤਾ ਕੱਢਦੀ ਹੈ ਜੀ।
ਫੇਸ ਬਿਊਟੀ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਕੱਦ ਕਾਠ ਵਗੈਰਾ ਤੇ ਸ਼ਾਈਨਿੰਗ ਵਗੈਰਾ ਦੇਖੋ।
ਚੰਗੇ ਫਾ ਚੰਗੇ ਫਾਰਮ 'ਚ ਬਾਕੀ ਢਿੱਲੋਂ ਦੁੱਧ ਪੈਂਤੀ ਕਿਲੋ ਵੀ ਪਲੂਣ ਦੇ ਸਕਦੀ ਆ।
ਠੀਕ ਹੈ, ਤੋਰਾ ਤਾਰਾ ਤੇ ਹੱਡਾ ਪੈਰਾਂ ਦੀ ਪੂਰੀ ਮਜ਼ਬੂਤ ਆ ਹਨਾ।
ਬਹੁਤ ਚੰਗੀ ਆ, ਮਜ਼ਬੂਤ ਆ, ਹਾਈਟ ਬਹੁਤ ਆ।
ਠੀਕ ਹੈ, ਨਵੀਂ ਜਨਰੇਸ਼ਨ ਦੇ ਵਿੱਚ ਆ ਤੇ ਪਹਿਲਾ ਸੂਆ ਸੂ ਰਹੀ ਆ।
ਹਾਂ ਜੀ।
ਤੇ ਰੇਟ ਬਾਜ਼ਾਰ ਇਹਨਾਂ ਦੇ ਕੀ ਰਹਿਣਗੇ?
ਇਹਦਾ ਰੇਟ ਜੀ ਇੱਕ ਲੱਖ ਪੰਤਾਲੀ ਹਜ਼ਾਰ ਲੈ ਲਾਂਗੇ ਜੀ।
ਠੀਕ ਹੈ, ਥੋੜਾ ਬਹੁਤਾ ਮਾਨਦਾਨ ਮੌਕੇ ਤੇ ਹੋ ਜਾਊਗਾ।
ਮਾਨਤਾਨ ਕਰ ਦਾਂਗੇ, ਪਰ ਜੋ ਫਾਰਮ 'ਚ ਫਿਰਦੀ ਹੋਵੇ ਇੱਕ ਦੋ ਲੱਖ ਰੁਪਈਆ ਮੰਗ ਲਾ ਤਾਂ ਵੀ ਥੋੜਾ ਲੱਗੂ।
ਠੀਕ ਹੈ, ਬਾਕੀ ਪੂਰੀ ਜਾਤ ਬਰੀਡ ਦੇ ਵਿੱਚ ਆ ਗਈ ਹਨਾ।
ਹਾਂਜੀ,
ਸੋ ਮੂੰਹ ਮੱਥਾ ਦੇਖ ਸਕਦੇ ਹੋ ਬੈਠ ਦਾ, ਚੰਗਾ ਸੋਹਣਾ ਸਾਫ ਸੁਥਰਾ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ। ਸੋ
ਬਹੁਤ ਚੰਗੀ ਆ ਜੀ, ਢਾਂਚੇ ਵੱਡੇ ਢਾਂਚੇ ਦੀ ਆ, ਛੋਟੇ ਦੀ ਨਹੀਂ ਹੈਗੀ।
ਠੀਕ ਹੈ, ਸ਼ਾਈਨਿੰਗ ਵਗੈਰਾ ਦੇਖੋ। ਜਿਹੜੇ ਵੀਰ ਕਹਿੰਦੇ ਆ ਕਿ ਆਪਾਂ ਬਰੀਡ ਵਾਲੀ ਬੈੜ ਲੈਣੀ ਹੈ, ਅੱਗੇ ਫਾਰਮ ਦੀ ਜਨਰੇਸ਼ਨ ਰੱਖ।
ਹਾਲੇ ਤਾਂ ਤਿੰਨ ਚਾਰ ਦਿਨ ਹੋਏ ਆ ਇਹਨੂੰ, ਨਮਾਈ ਨਮੂਈ ਨਹੀਂ ਹੈਗੀ ਆਪਾਂ
ਠੀਕ ਹੈ, ਹਰ ਪੰਜ ਚਾਰ ਦਿਨ ਕੋਈ ਸੂਣ ਦੀ ਬਾਈ ਤਾਂ ਹੀ ਹੈ ਨਹੀਂ ਇਹਦੀ।
ਨਾ।
ਸੋ ਲੇਵਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਤੇ ਥਣ ਇਹਦਾ ਚਾਹੇ ਆਪਾਂ ਹੱਥੀ ਚੋਲੀਏ ਚਾਹੇ ਮਸ਼ੀਨੀ ਹਨਾ।
ਬਾਹਲਾ ਚੰਗਾ ਕੱਢੂ ਜੀ, ਠੰਡੀ ਇੰਨੀ ਆ, ਲੈ ਦੇਖੋ।
ਠੀਕ ਆ, ਠੀਕ ਆ, ਮੋਟਾ ਮੋਟਾ ਥਣ ਜਮਾ ਹਨਾ।
ਹਾਂਜੀ।
ਤੇ ਜਿਹੜੀ ਆਪਾਂ ਗੱਲ ਕਰਦੇ ਦੂਜੇ ਨੰਬਰ ਵਾਲੀ ਦੀ,
ਦੂਜੇ ਨੰਬਰ ਵਾਲੀ ਚਾਰ ਦੰਦ ਆ ਜੀ ਬੱਸੀ,
ਇਹ ਕੈ ਦਿਨ ਦੀ ਕੱਚੀ ਆ?
ਵੱਡੇ ਢਾਂਚੇ ਦੀ ਆ ਇਹ ਵੀ, ਇਹਦਾ ਇੱਕ ਹਫ਼ਤਾ ਬਾਕੀ ਆ ਜੀ।
ਹਫਤਾ ਬਾਕੀ, ਤੇ ਮੂੰਹ ਦਾ ਫੇਸ ਬਿਊਟੀ ਪ੍ਰਿੰਟ ਪ੍ਰਿੰਟ ਬੜੇ ਚੰਗੇ ਆ ਹਨਾ।
ਬਹੁਤ ਚੰਗੇ ਸੀਮਨਾਂ ਦੀ ਆ ਜੀ, ਆਪਾਂ ਨੂੰ ਚਲੋ ਡਿਟੇਲ ਲੈ ਕੇ ਦੇ ਦਾਂਗੇ ਆਪਾਂ।
ਠੀਕ ਹੈ, ਇਹ ਤੋਂ ਕੀ ਉਮੀਦ ਲਾ ਸਕਦੇ ਦੁੱਧ ਵਾਲੀ ਆਪਾਂ?
ਉਮੀਦ ਵੀਰੇ ਪੱਚੀ ਕਿਲੋ ਤੋਂ ਪਲੱਸ ਇਹਨੇ ਚੱਲਣਾ,
ਠੀਕ ਹੈ, ਕਹਿ ਨੂੰ ਆਪਾਂ ਚਾਲੀ ਕਹਿ ਦਈਏ, ਉਹ ਵੀ ਕੋਈ ਫਾਇਦਾ ਨਹੀਂ ਹਨਾ।
ਛੋਟੀ ਨਹੀਂ ਹੈਗੀ, ਘੋੜੀ ਦੀ ਉੱਚੀ ਆ।
ਸੋ ਵੀਰੋ, ਫੁੱਲ ਕੱਦ ਕਾਠ ਦੇ ਵਿੱਚ ਆ, ਸ਼ਾਈਨਿੰਗ ਸੂਨਿੰਗ ਤੇ ਲੈਗ ਸਕੋਰ ਵਗੈਰਾ ਦੇਖੋ। ਇੱਕੋ ਫਾਰਮ ਤੋਂ ਵੀਰ ਦਾ ਜੋੜਾ ਪਰਚੇਸ ਕਰਿਆ ਵਾ, ਇੱਕ ਚਾਰ ਦੰਦ ਆ ਤੇ ਇੱਕ ਹੈਗੇ ਛੇ ਦੰਦ। ਪਹਿਲਾ ਪਹਿਲਾ ਸੂਆ, ਫਿੱਟ ਫਾਟ ਕੰਪੈਕਟ ਹਵਾਨੇ ਦੀਆਂ ਬੱਚੀਆਂ ਨਵੇਂ ਹਾਣ ਦੇ ਵਿੱਚ ਬਲੱਡ ਦੇ ਵਿੱਚ ਆ ਗਈਆਂ। ਜਿਹੜੇ ਵੀਰ ਕਹਿੰਦੇ ਆ ਬਰੀਡ ਤੇ ਤੇ ਨਾਲ ਆਪਾਂ ਨੂੰ ਮਿਲਕ ਚਾਹੀਦਾ। ਸੋ ਦੇਖੋ ਸ਼ਾਈਨਿੰਗ ਵਗੈਰਾ ਦੇਖੋ ਬੱਚੀ ਦੀ, ਫਿਟਿੰਗ ਵਾਲਾ ਲੇਵਾ ਜਾਵਾ, ਕਿਸੇ ਪਾਸੇ ਹੱਥ ਧਰਾਣੀ, ਰਾਜੀ ਸਮੀ ਬੜੀ ਪੂਰੀ ਹੈ।
ਇਹਨਾਂ ਨੂੰ ਫਿੱਟ ਫਿੱਟ ਲੇਵੇ ਦਾ ਆ, ਟ੍ਰਾਂਜੈਕਸ਼ਨ ਪਲੱਸ ਪਾਉਂਦੇ ਸੀ ਉਹ
ਠੀਕ ਹੈ, ਤੇ
ਵੀ ਜੇ ਟ੍ਰਾਂਜੈਕਸ਼ਨ ਜਿਹੜੀ ਹੋਣ ਵਾਲੀ ਆਉਂਦੀ ਆ, ਕਹਿੰਦੇ ਲੇਵਾ ਨਹੀਂ ਲਾਉਂਦੀ, ਪਲੱਸ ਪੈਂਦੀ ਸੀ।
ਪਲੱਸ ਪੈਂਦੀ ਸੀ ਇਹਨੂੰ।
ਮੂੰਹ
ਇਹਦਾ ਰੇਟ ਕੀ ਰੱਖਿਆ?
ਇਹਦਾ ਰੇਟ ਜੀ ਐ ਮੰਨੋ ਵੀ ਇੱਕ ਲੱਖ ਤੀਹ ਹਜ਼ਾਰ ਰੁਪਏ ਦੇਵਾਂਗੇ।
ਠੀਕ ਹੈ।
ਮੂੰਹ ਦੇਖੋ ਜੀ ਇਹਦਾ,
ਸੋ ਫੇਸ ਬਿਊਟੀ ਵਗੈਰਾ ਦੇਖੋ।
ਚਾਰ ਦੰਦ ਆ।
ਠੀਕ ਹੈ, ਚਾਰ ਦੰਦ ਕਨਫਰਮ ਆ ਹਨਾ? ਬਸ ਠੀਕ ਹੈ ਜੀ। ਦੰਦ ਇਹਨਾਂ ਦੇ ਦੋਨਾਂ ਦੇ ਚਾਰ ਚਾਰ ਦੰਦ ਆ। ਦੰਦ ਹੁਣ ਕਨਫਰਮ ਕਰਿਆ, ਪਹਿਲਾਂ ਮੰਨ ਕੇ ਚੱਲੋ ਵੀ ਦੰਦ ਚੈੱਕ ਨਹੀਂ ਕਰੇ ਗਏ ਸੀ ਇਹਨਾਂ ਦੇ। ਤੇ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਵੀਰ ਦਾ ਮੋਬਾਈਲ ਨੰਬਰ ਆ। ਚੌਗੀਆਂ ਚੌਗੀਆਂ ਮੂੰਹੋਂ ਕਨਫਰਮ ਆ ਜਾਵਾਂ, ਪਹਿਲਾ ਪਹਿਲਾ ਸੂਆ ਸੂੰਦੀਆਂ ਪਈਆਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ।